ਅਸਲਾਮ ਅਲੈਕੁਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋ। ਪਾਕਿਸਤਾਨ ਤੇ ਇੰਡੀਆ ਦੇ ਦਰਮਿਆਨ ਜਿਹੜੀ ਜੰਗ ਜਾਰੀ ਹੈ, ਜੰਗ ਦਾ ਜਿਹੜਾ ਮਾਹੌਲ ਬਣਿਆ ਹੈ, ਉਹਦੇ ਵਿੱਚ ਸਿੱਖ ਕਿਹਦੇ ਨਾਲ ਹੈ, ਪਾਕਿਸਤਾਨ ਦੇ ਨਾਲ ਹੈ ਕਿ ਇੰਡੀਆ ਦੇ ਨਾਲ ਹੈ? ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਇੱਕ ਸਿੱਖ ਨੌਜਵਾਨ ਲੀਡਰ ਜਿਹੜੇ ਕਿ ਆਪਣੀ ਰਾਏ ਦੇ ਰਹੇ ਹੈ ਵਿਦ ਪ੍ਰੂਫ, ਵਿਦ ਰੀਜ਼ਨ, ਉਹਨਾਂ ਦੀਆਂ ਗੱਲਾਂ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਇਹ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਹੈ, ਜਿਹੜੇ ਪੰਜਾਬ ਦੇ ਲੋਕ ਨੇ, ਕਿਉਂਕਿ ਕਿਹਾ ਜਾਂਦਾ ਹੈ ਕਿ ਭਾਰਤ ਹਮੇਸ਼ਾ ਪੰਜਾਬ ਵਿੱਚੋਂ ਜੰਗ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਪੰਜਾਬ ਇਸ ਸਮੇਂ ਕਿਵੇਂ ਦੇਖ ਰਿਹਾ?
ਕਿਉਂਕਿ ਪਾਕਿਸਤਾਨ ਵੀ ਹੁਣ ਇਹ ਮੰਨਦਾ ਹੈ ਵੀ ਅਸੀਂ ਪਿਛਲੀਆਂ ਕੁਝ ਜੰਗਾਂ ਇਹਨਾਂ ਕੋਲ ਹਾਰੇ ਹਾਂ, ਡਿਫੀਟ ਆ ਸਾਡੀ ਹੋਈ ਆ ਪਿਛਲੀਆਂ ਕੁਝ ਜੰਗਾਂ 'ਚ, ਤੇ ਹੁਣ ਜੇ ਤੀਜੀ ਜੰਗ ਜਾਂ ਅਗਲੀ ਜੰਗ ਲੜੇਗਾ ਤੇ ਉਹ ਡਿਫੀਟ ਅਫੋਰਡ ਨਹੀਂ ਕਰੇਗਾ। ਸੋ ਪਹਿਲੀ ਗੱਲ ਤੇ ਸਾਡੀ ਇਹੋ ਹੀ ਆ ਵੀ ਇਹ ਜੰਗ ਨਹੀਂ ਲੱਗਣੀ ਚਾਹੀਦੀ। ਪਰ ਜੇ ਇੰਡੀਆ ਤੇ ਪਾਕਿਸਤਾਨ ਨੇ ਇਹ ਮਨ ਬਣਾ ਲਿਆ ਆ ਵੀ ਨਹੀਂ ਜੀ, ਅਸੀਂ ਤੇ ਇੱਕ ਵਾਰੀ ਫੇਰ ਇੱਕ ਦੂਜੇ ਨਾਲ ਆਹਮਣੇ ਸਾਹਮਣੇ ਹੋਣਾ ਆ, ਤੇ ਸਾਹਮਣੇ ਆਹਮਣੇ ਸਾਹਮਣੇ ਹੋਣ ਤੋਂ ਪਹਿਲਾਂ ਇੱਕ ਵਾਰੀ ਰਸੀ ਰਸ਼ੀਆ ਤੇ ਯੂਕਰੇਨ ਨੂੰ ਵੇਖ ਲੈਣ ਇਜ਼ਰਾਈਲ ਤੇ ਗਾਜ਼ਾ ਨੂੰ ਵੇਖ ਲੈਣ ਕਿ ਜੇ ਉਹਨਾਂ ਨੇ ਉੱਥੇ ਜੰਗ ਲੜੀ ਹੈ ਤੇ ਉਹਨਾਂ ਦੇ ਪੱਲੇ ਕੀ ਪਿਆ।
ਜੀ,
ਪਾਕਿਸਤਾਨ ਕਹਿੰਦਾ ਵੀ ਕਸ਼ਮੀਰ ਨੂੰ ਵਿੱਚ ਲੈ ਕੇ ਗੱਲ ਕਰੋ, ਇੰਡੀਆ ਕਹਿੰਦਾ ਨਹੀਂ, ਕਸ਼ਮੀਰ ਨੂੰ ਵਿੱਚ ਲੈ ਕੇ ਨਹੀਂ, ਅਸੀਂ ਤੇ ਇੱਥੇ ਗੱਲ ਹੀ ਇਸ ਹਿਸਾਬ ਨਾਲ ਕਰਨੀ ਹੈ ਵੀ ਕਸ਼ਮੀਰ ਸਾਡਾ ਹੈ, ਵੀ ਤੂੰ ਬਾਹਰ ਨਿਕਲ ਇਹਦੇ ਵਿੱਚੋਂ। ਜੇ ਕਸ਼ਮੀਰੀ ਚਾਹੁੰਦੇ ਨੇ ਵੀ ਉਹ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਨੇ ਦੋਵਾਂ ਮੁਲਕਾਂ ਤੋਂ, ਤੇ ਉਹਨਾਂ ਨੂੰ ਇੰਡੀਪੈਂਡੈਂਟ ਰਹਿਣ ਦੇਣਾ ਚਾਹੀਦਾ ਹੈ। ਜਿਵੇਂ ਇੰਡੀਆ ਪਾਕਿਸਤਾਨ ਹੈ, ਐਵੇਂ ਕਸ਼ਮੀਰ ਇੱਕ ਮੁਲਕ ਬਣ ਜਾਏਗਾ ਤੇ ਕੋਈ ਹਾਹਾਕਾਰ ਨਹੀਂ ਮਚਣ ਲੱਗੀ। ਜਿਹੜੇ ਰਾਈਟਸ ਨੇ, ਜਿਹੜੇ ਅਧਿਕਾਰ ਨੇ, ਉਹਨਾਂ ਦੇ ਅਧਿਕਾਰ ਤੇ ਇਹੋ ਹੀ ਬਣਦਾ ਵੀ ਇਹਨਾਂ ਖਿੱਤਿਆਂ ਦੇ ਲੋਕਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਇੰਡੀਆ ਨਾਲ ਰਹਿਣਾ, ਪਾਕਿਸਤਾਨ ਨਾਲ ਰਹਿਣਾ ਜਾਂ ਤੁਸੀਂ ਆਜ਼ਾਦ ਰਹਿਣਾ।
ਜੀ,
ਜਿੱਧਰ ਲੋਕ ਰਾਏ ਜਾਵੇ ਤੁਸੀਂ ਉਸ ਚੀਜ਼ ਨੂੰ ਰਿਸਪੈਕਟ ਦਿਓ, ਉਸ ਡਿਸੀਜਨ ਨੂੰ ਲੋਕਾਂ ਦੇ। ਤੇ ਜੇ ਇੰਡੀਆ ਨੇ ਲੜਨਾ ਹੀ ਆ ਤੇ ਹਰ ਵਾਰ ਕਸ਼ਮੀਰ ਤੇ ਪੰਜਾਬ ਹੀ ਕਿਉਂ ਚੁਣਿਆ ਜਾਂਦਾ? ਜੇ ਇਹਨਾਂ ਨੂੰ ਚਾਅ ਚੜਿਆ ਹੈ ਲੜਨ ਦਾ ਤੇ ਇਹਨਾਂ ਨੇ ਇੱਕ ਦੂਸਰੇ ਦੇ ਜ਼ੋਰ ਵੇਖਣੇ ਨੇ, ਤੇ ਭਾਈ ਤੁਹਾਡੇ ਨਾਲ ਹੋਰ ਵੀ ਬਾਰਡਰ ਲੱਗਦੇ ਨੇ, ਜਾਓ ਗੁਜਰਾਤ ਥਾਣੀ ਲੜ ਲਓ, ਰਾਜਸਥਾਨ ਥਾਣੀ, ਜਿੱਧਰ ਤੁਹਾਨੂੰ ਲੱਗਦਾ ਉੱਥੇ ਖੁੱਲ੍ਹਾ ਏਰੀਆ ਪਿਆ ਉੱਥੇ ਲੜੀ ਚੱਲੋ। ਜੇ ਹੋਰ ਜ਼ਿਆਦਾ ਤੁਸੀਂ ਚਾਹੁੰਦੇ ਹੋ ਵੀ ਨਹੀਂ ਤਾਂ ਫਿਰ ਸਮੁੰਦਰ ਰਾਹੀਂ ਲੜ ਲਓ।
ਦਲ ਖਾਲਸਾ ਜੰਗ ਨਹੀਂ ਚਾਹੁੰਦਾ, ਅਮਨ ਚਾਹੁੰਦਾ।
ਹਰ ਕੋਈ ਇਹ ਚਾਹੁੰਦਾ ਹੁੰਦਾ ਵੀ ਜਿਹੜੇ ਉਹਦੇ ਅਧਿਕਾਰ ਨੇ ਉਹਨੂੰ ਉਹ ਅਧਿਕਾਰ ਮਿਲ ਜਾਣ ਤੇ ਉਹ ਲੜਾਈ ਨਾ ਕਰੇ। ਦੂਸਰੀ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ। ਦੂਸਰੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ ਜਿੱਥੇ ਉਹਨਾਂ ਨੂੰ ਪਤਾ ਹੁੰਦਾ ਵੀ ਮੈਨੂੰ ਅਧਿਕਾਰ ਮਿਲੇ ਪਏ ਨੇ, ਹੁਣ ਮੈਂ ਬਸ ਦੂਸਰੇ ਦੇ ਮਸਲੇ 'ਚ ਉਂਗਲ ਡਾਹੁਣੀ। ਇੱਕ ਸਿਪਾਹੀ ਆਪਣੇ ਅਫਸਰ ਨੂੰ ਪੁੱਛਦਾ ਵੀ ਕਸ਼ਮੀਰ ਦਾ ਮਸਲਾ ਹੱਲ ਕਿਉਂ ਨਹੀਂ ਹੁੰਦਾ? ਉਹ ਕਹਿੰਦਾ ਵੀ ਜਿਹੜੀ ਸਮੱਸਿਆ ਤੋਂ ਬਹੁਤ ਸਾਰਿਆਂ ਨੂੰ ਫਾਇਦਾ ਹੋ ਰਿਹਾ ਹੋਵੇ ਨਾ, ਉਹਨੂੰ ਸਮੱਸਿਆ ਨੂੰ ਲੋਕ ਸਮੱਸਿਆ ਰੱਖਣਾ ਚਾਹੁੰਦੇ ਨੇ।
ਹੂੰ।
ਆਂਦਾ ਕਸ਼ਮੀਰ ਇੱਕ ਐਸਾ ਗਰਾਊਂਡ ਆ ਜਿੱਥੇ ਸਾਰੀਆਂ ਧਿਰਾਂ ਆਪੋ ਆਪਣੀ ਪੋਲਿਟਿਕਸ ਕਰ ਰਹੀਆਂ ਨੇ। ਪਰ ਇੰਡੀਆ ਤੇ ਕਹਿੰਦਾ ਨਹੀਂ, ਜੇ ਮੇਰੀ ਇਲੈਕਸ਼ਨ ਲੜਨੀ ਹੈ ਤੇ ਪਹਿਲਾਂ ਸਹੁੰ ਖਾ ਕੇ ਆ ਵੀ ਤੂੰ ਦੇਸ਼ ਦੀ ਏਕਤਾ ਅਖੰਡਤਾ ਰੱਖੇਗਾ। ਕਾਹਦੇ ਲਈ ਅਸੀਂ ਸਹੁੰ ਖਾਈਏ ਵੀ ਤੁਹਾਡੀ ਏਕਤਾ ਅਖੰਡਤਾ ਦੀ? ਅਸੀਂ ਤੇ ਤੁਹਾਡੇ ਤੋਂ ਵੱਖ ਹੋਣਾ ਚਾਹੁੰਦੇ।
ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਦੇ ਨੈਸ਼ਨਲ ਮੀਡੀਆ ਤੇ ਲਗਾਤਾਰ ਪਾਕਿਸਤਾਨ ਵਿਰੁੱਧ ਜਿਹੜੇ ਆ ਉਹ ਹਮਲੇ ਕੀਤੇ ਜਾ ਰਹੇ ਆ। ਇਸ ਸਮੇਂ ਦੇ ਵਿੱਚ ਭਾਰਤ ਪਾਕਿਸਤਾਨ ਦੀ ਜਿਹੜੀ ਸਥਿਤੀ ਆ, ਉਹ ਲਗਾਤਾਰ ਤਣਾਅਪੂਰਨ ਬਣਦੀ ਜਾ ਰਹੀ ਹੈ। ਹਾਲਾਤ ਖਰਾਬ ਹੁੰਦੇ ਜਾ ਰਹੇ ਆ, ਲੋਕ ਘਬਰਾਏ ਹੋਏ ਹਨ। ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਦਲ ਖਾਲਸਾ ਦੇ ਕਾਰਜਕਾਰੀ ਆਗੂ ਪਰਮਜੀਤ ਸਿੰਘ ਮਾਨ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਜੇ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਹੈ, ਜਿਹੜੇ ਪੰਜਾਬ ਦੇ ਲੋਕ ਨੇ, ਕਿਉਂਕਿ ਕਿਹਾ ਜਾਂਦਾ ਹੈ ਕਿ ਭਾਰਤ ਹਮੇਸ਼ਾ ਪੰਜਾਬ ਵਿੱਚੋਂ ਜੰਗ ਲਾਉਣ ਦੀ ਕੋਸ਼ਿਸ਼ ਕਰਦਾ, ਪੰਜਾਬ ਇਸ ਸਮੇਂ ਕਿਵੇਂ ਦੇਖ ਰਿਹਾ?
ਦੇਖੋ, ਜਿਹੜੇ ਹਾਲਾਤ ਪਹਿਲਗਾਮ ਹਮਲੇ ਤੋਂ ਬਾਅਦ ਬਣੇ ਨੇ, ਜਿਸ ਤਰੀਕੇ ਦੇ ਨਾਲ ਦੋਵੇਂ ਪਾਸਿਓਂ ਬਿਆਨਬਾਜ਼ੀਆਂ ਹੋ ਰਹੀਆਂ ਨੇ, ਨਾਰਮਲ ਪੋਲੀਟੀਸ਼ੀਅਨਸ ਤੋਂ ਲੈ ਕੇ ਪਬਲਿਕ ਦੇ ਵਿੱਚ ਜਿਹੜੀ ਲੋਕ ਰਾਏ ਬਣਾਈ ਜਾ ਰਹੀ ਹੈ ਪਾਕਿਸਤਾਨ ਦੇ ਵਿਰੁੱਧ ਜਾਂ ਪਾਕਿਸਤਾਨ ਦੇ ਵਿੱਚ ਇੰਡੀਆ ਦੇ ਵਿਰੁੱਧ, ਕਿਉਂਕਿ ਪਾਕਿਸਤਾਨ ਵੀ ਹੁਣ ਇਹ ਮੰਨਦਾ ਹੈ ਵੀ ਅਸੀਂ ਪਿਛਲੀਆਂ ਕੁਝ ਜੰਗਾਂ ਇਹਨਾਂ ਕੋਲ ਹਾਰੇ ਹਾਂ, ਡਿਫੀਟ ਆ ਸਾਡੀ ਹੋਈ ਆ ਪਿਛਲੀਆਂ ਕੁਝ ਜੰਗਾਂ 'ਚ, ਤੇ ਹੁਣ ਜੇ ਤੀਜੀ ਜੰਗ ਜਾਂ ਅਗਲੀ ਜੰਗ ਲੜੇਗਾ ਤੇ ਉਹ ਡਿਫੀਟ ਅਫੋਰਡ ਨਹੀਂ ਕਰੇਗਾ।
ਜੀ ਜੀ।
ਉਹ ਫਿਰ ਇਸ ਟਾਈਮ ਆਪਣਾ ਪੂਰਾ ਜ਼ੋਰ ਲਾਏਗਾ। ਔਰ ਇਸ ਵਾਰ ਜਿਹੜਾ ਉਹਦੇ 'ਚ ਬਦਲਾਅ ਆਇਆ ਕਿ ਹੁਣ ਦੋਵੇਂ ਪਰਮਾਣੂ ਮੁਲਕ ਨੇ, ਹੁਣ ਸਿਰਫ ਜਿਹੜੀ ਲੜਾਈ ਆ ਉਹ ਸਾਹਮਣੇ ਆਹਮਣੇ ਸਾਹਮਣੇ ਖਲੋ ਕੇ ਬੰਦੂਕਾਂ ਤੋਂ ਅੱਗੇ ਵੀ ਵੱਧ ਸਕਦੀ।
ਜੀ।
ਮੈਂ ਨਹੀਂ ਕਿਹਾ ਵੀ ਵਧੇਗੀ ਉੱਥੇ ਤੱਕ, ਜੇ ਲੱਗਦੀ ਆ ਤੇ ਅੱਗੇ ਵਧਣ ਦੇ ਚਾਂਸਿਸ ਹੁੰਦੇ ਨੇ। ਤੇ ਜਦੋਂ ਵੀ ਜੰਗ ਲੱਗਦੀ ਆ ਤੇ ਉਹਦੇ ਵਿੱਚ ਸਿਪਾਹੀ ਤੇ ਦੋਵੇਂ ਪਾਸੇ ਮਰਦੇ ਨੇ, ਅਮਲਾ ਫੈਲਾ ਤੇ ਦੋਵੇਂ ਪਾਸੇ ਜਾਂਦਾ ਹੀ ਜਾਂਦਾ ਹੈ, ਪਰ ਉਹਦੇ ਨਾਲ ਮੁਲਕ ਦੀ ਇਕੋਨਮੀ ਤੇ ਜਿਹੜਾ ਉਹਦਾ ਹਿਊਮਨ ਰਿਸੋਰਸ ਆ, ਜਿਹੜੇ ਆਮ ਜਨਤਾ ਆ, ਉਹ ਵੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਪਿਸਦੀ ਆ ਔਰ ਉਹ ਉਹ ਦਾਅ ਦੇ ਉੱਤੇ ਲੱਗਦੇ ਨੇ।
ਜੀ।
ਸੋ ਜੰਗ ਜਿਹੜਾ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਆ, ਕੋਈ ਸੋਲਿਊਸ਼ਨ ਨਹੀਂ ਗਾ ਵੀ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਡੀਲ ਕੀਤਾ ਜਾਵੇ। ਸੋ ਪਹਿਲੀ ਗੱਲ ਤੇ ਸਾਡੀ ਇਹੋ ਹੀ ਆ ਵੀ ਇਹ ਜੰਗ ਨਹੀਂ ਲੱਗਣੀ ਚਾਹੀਦੀ। ਪਰ ਜੇ ਇੰਡੀਆ ਤੇ ਪਾਕਿਸਤਾਨ ਨੇ ਇਹ ਮਨ ਬਣਾ ਲਿਆ ਆ ਵੀ ਨਹੀਂ ਜੀ ਅਸੀਂ ਤੇ ਇੱਕ ਵਾਰੀ ਫੇਰ ਇੱਕ ਦੂਜੇ ਨਾਲ ਆਹਮਣੇ ਸਾਹਮਣੇ ਹੋਣਾ ਆ, ਤੇ ਸਾਹਮਣੇ ਆਹਮਣੇ ਸਾਹਮਣੇ ਹੋਣ ਤੋਂ ਪਹਿਲਾਂ ਇੱਕ ਵਾਰੀ ਰਸੀ ਰਸ਼ੀਆ ਤੇ ਯੂਕਰੇਨ ਨੂੰ ਵੇਖ ਲੈਣ, ਇਜ਼ਰਾਈਲ ਤੇ ਗਾਜ਼ਾ ਨੂੰ ਵੇਖ ਲੈਣ, ਜੇ ਉਹਨਾਂ ਨੇ ਉੱਥੇ ਜੰਗ ਲੜੀ ਹੈ ਤੇ ਉਹਨਾਂ ਦੇ ਪੱਲੇ ਕੀ ਪਿਆ।
ਜੀ।
ਸੋ ਜੰਗ ਨੂੰ ਹਮੇਸ਼ਾ ਅਵੋਇਡ ਕਰਨਾ ਚਾਹੀਦਾ। ਪਰ ਇਹਨਾਂ ਚੀਜ਼ਾਂ ਦਾ ਪੱਕਾ ਹੱਲ ਤੇ ਇਹੋ ਹੀ ਆ ਵੀ ਜਿਹੜੇ ਇਹਨਾਂ ਦੋਵਾਂ ਮੁਲਕਾਂ ਦੇ ਵਿੱਚ ਆਪਸੀ ਡਿਸਪਿਊਟ ਨੇ, ਕਿਸੇ ਟੈਰੀਟਰੀ ਨੂੰ ਲੈ ਕੇ ਜਾਂ ਕਿਸੇ ਗੱਲਾਂ ਹੋਰ ਕਿਸੇ ਕਾਰਨ ਬਾਰਡਰ ਡਿਸਪਿਊਟ ਆ, ਉਹਨੂੰ ਬਹਿ ਕੇ ਮਸਲਾ ਹੱਲ ਕੀਤਾ ਜਾਵੇ। ਮੇਨ ਜਿਹੜਾ ਇਹਨਾਂ ਦੋ ਮੁਲਕਾਂ ਦੇ ਡਿਸਪਿਊਟ ਆ ਉਹ ਕਸ਼ਮੀਰ ਦਾ ਲੈ ਕੇ ਚੱਲਦੇ ਨੇ ਹਮੇਸ਼ਾ ਹੀ।
ਜੀ।
ਜਦੋਂ ਜੰਗ ਦੀ ਕੋਈ ਗੱਲਬਾਤ ਆਉਂਦੀ ਹੈ ਤੇ ਕਸ਼ਮੀਰ ਉਹਦਾ ਸੈਂਟਰ ਪੁਆਇੰਟ ਹੁੰਦਾ। ਪਾਕਿਸਤਾਨ ਕਹਿੰਦਾ ਵੀ ਕਸ਼ਮੀਰ ਨੂੰ ਵਿੱਚ ਲੈ ਕੇ ਗੱਲ ਕਰੋ, ਇੰਡੀਆ ਕਹਿੰਦਾ ਨਹੀਂ ਕਸ਼ਮੀਰ ਨੂੰ ਵਿੱਚ ਲੈ ਕੇ ਨਹੀਂ, ਅਸੀਂ ਤੇ ਇੱਥੇ ਗੱਲ ਹੀ ਇਸ ਹਿਸਾਬ ਨਾਲ ਕਰਨੀ ਹੈ ਵੀ ਕਸ਼ਮੀਰ ਸਾਡਾ ਹੈ, ਵੀ ਤੂੰ ਬਾਹਰ ਨਿਕਲੇ ਇਹਦੇ ਵਿੱਚੋਂ।
ਜੀ।
ਉਹ ਜਦੋਂ ਲਿਖਦੇ ਨੇ ਟਰਮ ਤੇ ਉਹ ਮਤਲਬ ਇੰਡੀਅਨ ਆਕੂਪਾਈਡ ਕਸ਼ਮੀਰ ਲਿਖ ਦਿੰਦੇ ਨੇ, ਜਦੋਂ ਇਹ ਕਸ਼ਮੀਰ ਨੂੰ ਲਿਖ ਦਿੰਦੇ ਤੇ ਇਹ ਲਿਖ ਦਿੰਦੇ ਪਾਕਿਸਤਾਨ ਆਕੂਪਾਈਡ ਕਸ਼ਮੀਰ।
ਜੀ। ਜੀ।
ਮਤਲਬ ਇੱਕ ਚੀਜ਼ ਵਿੱਚ ਕਾਮਨ ਆ ਵੀ ਆਕੂਪਾਈਡ ਕਸ਼ਮੀਰ ਆ, ਚਾਹੇ ਇੰਡੀਆ ਕਵੇ ਪਾਕਿਸਤਾਨ ਨੇ ਮੱਲਿਆ ਤੇ ਚਾਹੇ ਪਾਕਿਸਤਾਨ ਕਵੇ ਇੰਡੀਆ ਨੇ ਮੱਲਿਆ। ਸੋ ਆਕੂਪਾਈਡ ਹੈ ਨਾ ਕਸ਼ਮੀਰ ਦੋਵੇਂ ਪਾਸਿਓਂ। ਸੋ ਅਸਲ ਦੇ ਵਿੱਚ ਚਾਹੇ ਇੰਡੀਆ ਤੇ ਚਾਹੇ ਪਾਕਿਸਤਾਨ, ਉਹਨਾਂ ਦੀ ਆਕੂਪੇਸ਼ਨ ਉੱਥੋਂ ਖਤਮ ਹੋਣੀ ਚਾਹੀਦੀ ਹੈ। ਕਸ਼ਮੀਰ ਜੇ ਕਸ਼ਮੀਰੀ ਚਾਹੁੰਦੇ ਨੇ ਵੀ ਉਹ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਨੇ ਦੋਵਾਂ ਮੁਲਕਾਂ ਤੋਂ, ਤੇ ਉਹਨਾਂ ਨੂੰ ਇੰਡੀਪੈਂਡੈਂਟ ਰਹਿਣ ਦੇਣਾ ਚਾਹੀਦਾ ਹੈ। ਜਿਵੇਂ ਇੰਡੀਆ ਪਾਕਿਸਤਾਨ ਹੈ, ਐਵੇਂ ਕਸ਼ਮੀਰ ਇੱਕ ਮੁਲਕ ਬਣ ਜਾਏਗਾ ਤੇ ਕੋਈ ਹਾਹਾਕਾਰ ਨਹੀਂ ਮਚਣ ਲੱਗੀ।
ਜੀ।
ਦੂਸਰੀ ਬਾਰਡਰ ਸਟੇਟ ਨਾਲ ਪੰਜਾਬ ਹੈ, ਪੰਜਾਬ ਦਾ ਵੀ ਸੇਮ ਚੀਜ਼ ਹੈ। ਪੰਜਾਬ ਵੀ ਚਾਹੁੰਦਾ ਵੀ ਅਸੀਂ ਇੱਕ ਇੰਡੀਪੈਂਡੈਂਟ ਮੁਲਕ ਦੇ ਤੌਰ ਦੇ ਉੱਤੇ ਰਹੀਏ, ਆਜ਼ਾਦ ਮੁਲਕ ਦੇ ਤੌਰ ਤੇ ਰਹੀਏ।
ਜੀ।
ਸੋ ਜਿਹੜੇ ਰਾਈਟਸ ਨੇ, ਜਿਹੜੇ ਅਧਿਕਾਰ ਨੇ, ਉਹਨਾਂ ਦੇ ਅਧਿਕਾਰ ਤੇ ਇਹੋ ਹੀ ਬਣਦਾ ਵੀ ਇਹਨਾਂ ਖਿੱਤਿਆਂ ਦੇ ਲੋਕਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਇੰਡੀਆ ਨਾਲ ਰਹਿਣਾ, ਪਾਕਿਸਤਾਨ ਨਾਲ ਰਹਿਣਾ, ਜਾਂ ਤੁਸੀਂ ਆਜ਼ਾਦ ਰਹਿਣਾ।
ਜੀ।
ਜਿੱਧਰ ਲੋਕ ਰਾਏ ਜਾਵੇ ਤੁਸੀਂ ਉਸ ਚੀਜ਼ ਨੂੰ ਰਿਸਪੈਕਟ ਦਿਓ, ਉਸ ਡਿਸੀਜਨ ਨੂੰ ਲੋਕਾਂ ਦੇ ਨੂੰ। ਤੇ ਉਹਦਾ ਤਰੀਕਾਕਾਰ ਕੀ ਹੈ? ਤਰੀਕਾਕਾਰ ਇਹੋ ਹੀ ਆ ਵੀ ਰੈਫਰੈਂਡਮ ਕਰਾਇਆ ਜਾਵੇ। ਯੂ ਐਨ ਦਾ ਮਸਲਾ ਉੱਨੀ ਸੌ ਅਠਤਾਲੀ ਦਾ ਯੂ ਐਨ ਦੇ ਵਿੱਚ ਪਿਆ ਆ, ਪਰ ਇੰਡੀਆ ਉਹਨੂੰ ਮਤਲਬ ਕਿਸੇ ਤਰੀਕੇ ਨਾਲ ਡੀਲ ਕਰਨ ਨੂੰ ਤਿਆਰ ਹੀ ਨਹੀਂ ਗਾ ਡੈਮੋਕ੍ਰੈਟਿਕਲੀ।
ਜੀ।
ਉਹ ਚਾਹੁੰਦਾ ਹੈ ਵੀ ਮੈਂ ਗਨ ਪੁਆਇੰਟ ਦੇ ਉੱਤੇ ਇਹਨੂੰ ਦੱਬ ਕੇ ਰੱਖਾਂ।
ਜੀ, ਉਹ ਉਹੀ ਦੇਖ ਰਹੇ ਨਾ।
ਸੋ ਜੇ ਹਾਂ ਜਿਹੜਾ ਗਨ ਪੁਆਇੰਟ ਜਿਹੜਾ ਇੰਡੀਆ ਲੈ ਕੇ ਆ ਰਿਹਾ ਇਹ ਠੀਕ ਨਹੀਂ ਗਾ। ਜੇ ਪਾਕਿਸਤਾਨ ਇਹਦਾ ਲਿਆਉਂਦਾ ਤੇ ਉਹ ਵੀ ਠੀਕ ਨਹੀਂ ਗਾ।
ਜੀ।
ਸੋ ਮਸਲੇ ਡੈਮੋਕ੍ਰੈਟਿਕ ਨੇ, ਪੋਲੀਟੀਕਲ ਨੇ, ਇਹਨਾਂ ਨੂੰ ਪੋਲੀਟੀਕਲੀ ਹੀ ਹੱਲ ਕਰਨਾ ਚਾਹੀਦਾ। ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਪਰ ਜੇ ਜੰਗ ਲੱਗਦੀ ਆ ਤੇ ਉਹਦੇ ਵਿੱਚ ਪੰਜਾਬ ਨੂੰ ਇੱਕ ਇਹਨਾਂ ਦੋਵਾਂ ਮੁਲਕਾਂ ਦੀ ਪਲੇਗਰਾਊਂਡ ਨਹੀਂ ਬਣਨਾ ਚਾਹੀਦਾ। ਵੈਸੇ ਤੇ ਵਾਰ ਜ਼ੋਨ ਬਣਦਾ ਹੁੰਦਾ, ਪਰ ਮੈਂ ਕਹੂੰਗਾ ਵੀ ਵਾਰ ਜ਼ੋਨ ਤਾਂ ਹੁੰਦਾ ਜਦੋਂ ਤੁਹਾਡੇ ਆਪੋ ਆਪਣੇ ਘਰਾਂ 'ਚ ਲੱਗੀ ਹੋਵੇ।
ਜੀ।
ਤੁਸੀਂ ਕਸ਼ਮੀਰ ਵੀ ਤੁਹਾਡਾ ਹਿੱਸਾ ਨਹੀਂਗਾ, ਪੰਜਾਬ ਵੀ ਤੁਹਾਡਾ ਹਿੱਸਾ ਨਹੀਂਗਾ। ਤੁਸੀਂ ਦੋ ਟੀਮਾਂ ਬਾਹਰੋਂ ਆ ਕੇ ਤੇ ਇਸ ਇੱਥੇ ਇੱਕ ਹਿਸਾਬ ਨਾਲ ਖੇਡਣ ਨੂੰ ਫਿਰਦੀਆਂ।
ਜੀ।
ਸੋ ਇਹ ਜਿਹੜਾ ਸਾਡੇ ਏਰੀਏ ਨੇ, ਇੱਥੇ ਦੇ ਲੋਕ ਇਹ ਸਮਝਣ, ਇਹ ਦੋਵਾਂ ਹੀ ਮੁਲਕਾਂ ਨੂੰ ਇਹ ਕਦੇ ਵੀ ਇਜਾਜ਼ਤ ਨਾ ਦੇਣ ਵੀ ਉਹ ਕਿਸੇ ਹੋਰ ਨੂੰ ਇਹਦੇ ਵਿੱਚ ਲੜਨ ਦੀ ਇਜਾਜ਼ਤ ਦੇਣ। ਸੋ ਉਹਨਾਂ ਨੂੰ ਇਹ ਜਿਹੜਾ ਆਈਡੀਆ ਉਹਨੂੰ ਰੱਦ ਕਰਨਾ ਚਾਹੀਦਾ। ਤੇ ਜੇ ਇੰਡੀਆ ਨੇ ਲੜਨਾ ਹੀ ਆ ਤੇ ਹਰ ਵਾਰ ਕਸ਼ਮੀਰ ਤੇ ਪੰਜਾਬ ਹੀ ਕਿਉਂ ਚੁਣਿਆ ਜਾਂਦਾ? ਜੇ ਇਹਨਾਂ ਨੂੰ ਚਾਅ ਚੜ੍ਹਿਆ ਹੈ ਲੜਨ ਦਾ ਤੇ ਇਹਨਾਂ ਨੇ ਇੱਕ ਦੂਸਰੇ ਦੇ ਜ਼ੋਰ ਵੇਖਣੇ ਨੇ, ਤੇ ਭਾਈ ਤੁਹਾਡੇ ਨਾਲ ਹੋਰ ਵੀ ਬਾਰਡਰ ਲੱਗਦੇ ਨੇ, ਜਾਓ ਗੁਜਰਾਤ ਥਾਣੀ ਲੜ ਲਓ, ਰਾਜਸਥਾਨ ਥਾਣੀ, ਜਿੱਧਰ ਤੁਹਾਨੂੰ ਲੱਗਦਾ ਉੱਥੇ ਖੁੱਲ੍ਹਾ ਏਰੀਆ ਪਿਆ ਉੱਥੇ ਲੜੀ ਚੱਲੋ। ਜੇ ਹੋਰ ਜ਼ਿਆਦਾ ਤੁਸੀਂ ਚਾਹੁੰਦੇ ਹੋ ਵੀ ਨਹੀਂ ਤਾਂ ਫਿਰ ਸਮੁੰਦਰ ਰਾਹੀਂ ਲੜ ਲਓ, ਲੜ ਕੇ ਵੇਖਣਾ। ਸੋ ਪਰ ਇਹਨਾਂ ਚੀਜ਼ਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ, ਮੈਨੂੰ ਲੱਗਦਾ ਵਾਰ ਹਮੇਸ਼ਾ ਅਵੋਇਡ ਹੋਣੀ ਚਾਹੀਦੀ।
ਦਲ ਖਾਲਸਾ ਜੰਗ ਨਹੀਂ ਚਾਹੁੰਦਾ, ਅਮਨ ਚਾਹੁੰਦਾ।
ਕੋਈ ਵੀ ਦੁਨੀਆ ਦਾ ਇਨਸਾਨ ਜੰਗ ਨਹੀਂ ਚਾਹੁੰਦਾ ਹੁੰਦਾ, ਮਜਬੂਰ ਕੀਤਾ ਜਾਂਦਾ ਹਰ ਇੱਕ ਨੂੰ। ਜਦੋਂ ਇੱਕ ਧਿਰ ਆਪਣੇ ਹੱਕ ਮੰਗੇ, ਈਵਨ ਤੁਸੀਂ ਘਰਾਂ 'ਚ ਵੀ ਵੇਖੋ ਕੌਣ ਚਾਹੁੰਦਾ ਹੁੰਦਾ ਵੀ ਚੱਤੋ ਪੈਰ ਲੜਦੇ ਰਹੀਏ, ਠੀਕ ਹੈ। ਹਰ ਕੋਈ ਇਹ ਚਾਹੁੰਦਾ ਹੁੰਦਾ ਵੀ ਜਿਹੜੇ ਉਹਦੇ ਅਧਿਕਾਰ ਨੇ ਉਹਨੂੰ ਉਹ ਅਧਿਕਾਰ ਮਿਲ ਜਾਣ ਤੇ ਉਹ ਲੜਾਈ ਨਾ ਕਰੇ। ਦੂਸਰੀ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ। ਦੂਸਰੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ ਜਿੱਥੇ ਉਹਨਾਂ ਨੂੰ ਪਤਾ ਹੁੰਦਾ ਵੀ ਮੈਨੂੰ ਅਧਿਕਾਰ ਮਿਲੇ ਪਏ ਨੇ, ਹੁਣ ਮੈਂ ਬਸ ਦੂਸਰੇ ਦੇ ਮਸਲੇ 'ਚ ਉਂਗਲ ਡਾਉਣੀ, ਉੱਥੇ ਜਾਣਬੁੱਝ ਕੇ ਪੰਗਾ ਲੈਣਾ, ਕਿਸੇ ਦੀ ਵੱਟ ਜਿਹੜੀ ਆ ਉਹ ਜਾ ਕੇ ਛਾਂਗ ਦਿਓ, ਕਿਤੇ ਜਾ ਕੇ ਬੰਨਾ ਚੁੱਕ ਕੇ ਇੱਧਰ ਕਰ ਦਿਓ, ਇੱਧਰ ਦਾ ਇੱਧਰ ਕਰ ਦਿਓ, ਕੋਈ ਸੰਦ ਸੇੜਾ ਆਪਣਾ ਉਹਦੇ ਏਰੀਏ 'ਚ ਵਾੜ ਦਿਓ, ਉਹਦਾ ਆਪਣੇ ਵੱਲ ਲੈ ਆਓ। ਇੱਦਾਂ ਦੇ ਲੋਕ ਵੀ ਸਾਡੇ ਸਮਾਜ ਦੇ ਵਿੱਚ ਹੈਗੇ ਨੇ ਨਾ, ਇੱਦਾਂ ਹੀ ਮੁਲਕਾਂ 'ਚ। ਕੁਝ ਮੁਲਕ ਉਹ ਨੇ ਜਿਹੜੇ ਚਾਹੁੰਦੇ ਨੇ ਵੀ ਜੰਗ ਨਾ ਹੋਵੇ, ਪਰ ਕਈਆਂ ਨੂੰ ਹੁਣ ਆਦਤ ਪੈ ਗਈ, ਉਹਨਾਂ ਦੀ ਪੋਲੀਟਿਕਸ ਉਹਦੇ ਬੇਸਡ ਦੇ ਉੱਤੇ ਚੱਲਦੀ ਆ। ਉਹਨਾਂ ਨੂੰ ਲੱਗਦਾ ਵੀ ਜੇ ਇਹ ਕਨਫਲਿਕਟ ਖਤਮ ਹੋ ਜਾਣਗੇ ਤੇ ਫਿਰ ਤਾਂ ਸਾਡੀ ਪੋਲੀਟਿਕਸ ਰੁਕ ਜਾਏਗੀ ਇੱਕ ਹਿਸਾਬ ਦੇ ਨਾਲ। ਮੈਨੂੰ ਇੱਕ ਵੈਬ ਸੀਰੀਜ਼ ਦਾ ਨਾ ਡਾਇਲੌਗ ਚੇਤੇ ਆਉਂਦਾ, ਬੜਾ ਵਧੀਆ ਆ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਲੋਕ ਵੈਬ ਸੀਰੀਜ਼ਾਂ ਵੇਖਣ, ਬਟ ਕਈ ਵਾਰੀ ਡਾਇਲੌਗ ਮੈਂ ਫੋਨ 'ਤੇ ਚੱਲਦਾ ਪਿਆ ਤੇ ਉਹਨਾਂ ਸੀਨ ਅੱਗੇ ਆਇਆ।
ਜੀ।
ਉਹਦੇ 'ਚੋਂ ਕਸ਼ਮੀਰ ਦੀ ਗੱਲ ਕਰਦਾ, ਉਹ ਕਹਿੰਦਾ ਵੀ ਕਸ਼ਮੀਰ ਦਾ ਮਸਲਾ ਹੱਲ ਕਿਉਂ ਨਹੀਂ ਹੁੰਦਾ?
ਜੀ।
ਇੱਕ ਸਿਪਾਹੀ ਆਪਣੇ ਅਫਸਰ ਨੂੰ ਪੁੱਛਦਾ ਵੀ ਕਸ਼ਮੀਰ ਦਾ ਮਸਲਾ ਹੱਲ ਕਿਉਂ ਨਹੀਂ ਹੁੰਦਾ? ਉਹ ਕਹਿੰਦਾ ਵੀ ਜਿਹੜੀ ਸਮੱਸਿਆ ਤੋਂ ਬਹੁਤ ਸਾਰਿਆਂ ਨੂੰ ਫਾਇਦਾ ਹੋ ਰਿਹਾ ਹੋਵੇ ਨਾ, ਉਹਨੂੰ ਸਮੱਸਿਆ ਨੂੰ ਲੋਕ ਸਮੱਸਿਆ ਰੱਖਣਾ ਚਾਹੁੰਦੇ ਨੇ।
ਹੂੰ।
ਆਂਦਾ ਕਸ਼ਮੀਰ ਇੱਕ ਐਸਾ ਗਰਾਊਂਡ ਆ ਜਿੱਥੇ ਸਾਰੀਆਂ ਧਿਰਾਂ ਆਪੋ ਆਪਣੀ ਪੋਲਿਟਿਕਸ ਕਰ ਰਹੀਆਂ ਨੇ ਤੇ ਉਹ ਨਹੀਂ ਚਾਹੁੰਦੀਆਂ ਇਹ ਮਸਲਾ ਹੱਲ ਹੋਵੇ। ਸੋ ਮੈਨੂੰ ਲੱਗਦਾ ਕਿ ਮਸਲੇ ਨੂੰ ਹੱਲ ਕਰਨ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ। ਇਕੱਲਾ ਦਲ ਖਾਲਸਾ ਹੀ ਨਹੀਂ, ਮੈਨੂੰ ਲੱਗਦਾ ਕੋਈ ਵੀ ਦੁਨੀਆ ਦਾ ਜਿਹੜਾ ਸੁਹਿਰਦ ਇਨਸਾਨ ਆ, ਉਹਦੀ ਇਹੋ ਹੀ ਅਪਰੋਚ ਹੋਏਗੀ ਵੀ ਜੰਗ ਨਾ ਲੱਗੇ, ਇੱਕ ਦੂਸਰੇ ਨਾਲ ਨਾ ਲੜਿਆ ਜਾਵੇ, ਸ਼ਾਂਤਮਈ ਤਰੀਕੇ ਨਾਲ ਰਿਹਾ ਜਾਵੇ। ਪਰ ਰਿਹਾ ਤਾਂ ਜਾਵੇਗਾ ਜੇ ਇੱਕ ਦੂਸਰੇ ਦੇ ਰਾਈਟਸ ਦੀ ਇੱਜ਼ਤ ਕਰਾਂਗੇ, ਅਦਰਵਾਈਜ਼ ਤਾਂ ਫਿਰ ਜੰਗ ਤਾਂ ਲੱਗੇਗੀ।
ਚਾਲੀ ਸਾਲ ਹੋ ਗਏ ਨੇ ਦਲ ਖਾਲਸਾ ਨੂੰ ਖਾਲਿਸਤਾਨ ਦੇ ਉੱਤੇ ਲੜਦਿਆਂ ਨੂੰ। ਦਲ ਖਾਲਸਾ ਹਰੇਕ ਸਾਲ ਖਾਲਿਸਤਾਨ ਦੇ ਐਲਾਨਨਾਮੇ ਤੇ ਰੋਸ ਮਾਰਚ ਵੀ ਕੱਢ ਮਾਰਚ ਵੀ ਕੱਢਦਾ ਹੈ। ਜਦੋਂ ਇਹ ਮਾਰਚ ਕੱਢਦੇ ਹੋ, ਉਦੋਂ ਇਹ ਨਾਅਰੇ ਲਾਏ ਜਾਂਦੇ ਆ, ਅਸੀਂ ਲੈ ਕੇ ਰਵਾਂਗੇ ਖਾਲਿਸਤਾਨ, ਅਸੀਂ ਲੜ ਕੇ ਲਵਾਂਗੇ ਖਾਲਿਸਤਾਨ। ਕੀ ਖਾਲਿਸਤਾਨ ਦੀ ਲੜਾਈ ਕਿਹੋ ਜਿਹੀ ਹੋ ਸਕਦੀ ਦਲ ਖਾਲਸਾ ਦੀ?
ਲੜਨ ਦਾ ਤਰੀਕਾ ਕਾਰ ਪੁੱਛ ਰਹੇ ਹੋ ਜਾਂ ਲੈਵਲ?
ਤੇ ਮੈਂ ਤਰੀਕਾ ਪੁੱਛ ਰਿਹਾ ਕਿ ਤੁਸੀਂ ਅਮਨ ਚਾਹੁੰਦੇ ਹੋ, ਜੰਗ ਨਹੀਂ ਚਾਹੁੰਦੇ, ਪਰ ਇਹ ਲੜਾਈ ਹੋਊਗੀ ਕਿਸ ਤਰੀਕੇ ਦੀ ਤੁਹਾਡੀ? ਕਿਉਂਕਿ ਚਾਲੀ ਸਾਲ ਹੋ ਗਏ ਆ, ਤੁਹਾਡਾ ਸਟੈਂਡ ਕਿੱਥੇ ਆ?
ਦੇਖੋ, ਜਦੋਂ ਸਾਡਾ ਮੈਂ ਇਹ ਕਹਿ ਰਿਹਾ ਵੀ ਜਦੋਂ ਇਹੋ ਜਿਹੇ ਕਨਫਲਿਕਟਸ ਆਉਂਦੇ ਨੇ ਤੇ ਇਹਨਾਂ ਨੂੰ ਹੱਲ ਕਰਨ ਦੀ ਮੇਨ ਜ਼ਿੰਮੇਵਾਰੀ ਵੱਡੀ ਧਿਰ ਦੀ ਹੁੰਦੀ।
ਜੀ।
ਜਿਵੇਂ ਸਾਡੇ ਵਾਲੇ ਕੇਸ ਦੇ ਵਿੱਚ ਜੰਗ ਕਿੱਧਰ ਨੂੰ ਲੈ ਕੇ ਜਾਣੀ, ਕਨਫਲਿਕਟ ਨੂੰ ਕਿਸ ਤਰੀਕੇ ਨਾਲ ਹੱਲ ਕਰਨਾ, ਇਹਦੀ ਵੱਡੀ ਰਿਸਪੌਂਸਿਬਿਲਟੀ ਇੰਡੀਅਨ ਸਟੇਟ ਦੇ ਉੱਤੇ ਆ, ਨਾ ਕਿ ਪੰਜਾਬ ਦੇ ਉੱਤੇ ਤੇ ਸਿੱਖਾਂ ਦੇ ਉੱਤੇ। ਜੇ ਈਵਨ ਜਿਹੜਾ ਮੈਂ ਖਾਲਿਸਤਾਨ ਐਲਾਨਨਾਮੇ ਦੀ ਤੁਸੀਂ ਗੱਲ ਕੀਤੀ, ਤੁਸੀਂ ਉਹ ਡਾਕੂਮੈਂਟ ਵੀ ਪੜ੍ਹੋ, ਉਹ ਛਿਆਸੀ ਦਾ ਜਾਰੀ ਹੋਇਆ ਤੇ ਛਿਆਸੀ ਤੋਂ ਦੋ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਉਤੋਂ ਅਸੀਂ ਦਰਬਾਰ ਸਾਹਿਬ ਦੇ ਉੱਤੇ ਇੰਡੀਆ ਦਾ ਹਮਲਾ ਵੇਖ ਚੁੱਕੇ ਹਾਂ।
ਜੀ।
ਦਿੱਲੀ ਦੇ ਵਿੱਚ ਸਾਡੀ ਇੱਕ ਕਤਲੇਆਮ ਹੋ ਚੁੱਕਿਆ ਸੀ। ਪਰ ਉਸ ਦੇ ਬਾਵਜੂਦ ਸਿੱਖ ਜਦੋਂ ਉਸ ਦੇ ਵਿੱਚ ਲਿਖਦੇ ਨੇ ਤੇ ਉਹ ਕਹਿੰਦੇ ਨੇ ਵੀ ਅਸੀਂ ਅਜਾਈਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਆ, ਇੰਡੀਆ ਸਾਡੇ ਨਾਲ ਬਹਿ ਕੇ ਗੱਲ ਕਰੇ।
ਜੀ।
ਸੋ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਇੰਡੀਆ ਇਸ ਮਸਲੇ ਨੂੰ ਪੀਸਫੁਲੀ ਹੱਲ ਕਰੇ, ਪਰ ਜੇ ਇੰਡੀਆ ਇਸ ਨੂੰ ਵਾਰ-ਵਾਰ ਇਗਨੋਰ ਕਰੇਗਾ ਜਾਂ ਇਹਨੂੰ ਵਾਰ-ਵਾਰ ਦੱਬੇਗਾ ਜਾਂ ਇਹ 'ਤੇ ਵਾਰ-ਵਾਰ ਰਿਪਰੈਸ਼ਨ ਕਰੇਗਾ, ਤੇ ਫਿਰ ਲੋਕ ਜਿਵੇਂ ਮਤਲਬ ਜਿਹੜਾ ਸਾਡਾ ਇੱਕ ਸਾਨੂੰ ਗੁਰ ਇਤਿਹਾਸ ਤੋਂ ਆਉਂਦਾ ਵੀ ਆ ਵੀ ਜਬੇ ਬਾਣ ਲੱਗ ਤਬੇ ਰੋਸ ਜਾਗੋ, ਵੀ ਜੇ ਤੁਸੀਂ ਇਸ ਤਰੀਕੇ ਨਾਲ ਕਰੀ ਜਾਓਗੇ ਫਿਰ ਰੋਸ ਤਾਂ ਉੱਠੇਗਾ ਹੀ। ਸੋ ਮੂਵਮੈਂਟ ਹਰ ਤਰ੍ਹਾਂ ਦੀ ਚੱਲਦੀ ਹੁੰਦੀ, ਹਥਿਆਰਬੰਦ ਮੂਵਮੈਂਟ ਵੀ ਆਜ਼ਾਦੀ ਦੀ ਮੂਵਮੈਂਟ ਹੁੰਦੀ ਹੈ, ਡੈਮੋਕ੍ਰੈਟਿਕ ਮੂਵਮੈਂਟ ਵੀ ਆਜ਼ਾਦੀ ਦੀ ਮੂਵਮੈਂਟ ਹੁੰਦੀ ਹੈ।
ਜੀ।
ਸੋ ਦਲ ਖਾਲਸਾ ਹਾਲ ਦੀ ਘੜੀ ਪੀਸਫੁਲ ਡੈਮੋਕ੍ਰੈਟਿਕ ਮੂਵਮੈਂਟ ਦੀ ਪ੍ਰਤੀਨਿਧਤਾ ਕਰਦਾ ਹੈ, ਪਰ ਜਿਹੜੇ ਸਾਡੇ ਸੰਘਰਸ਼ੀਲ ਯੋਧੇ ਜਿਨ੍ਹਾਂ ਨੇ ਹਥਿਆਰ ਚੁੱਕ ਕੇ ਇੰਡੀਅਨ ਸਟੇਟ ਦਾ ਮੁਕਾਬਲਾ ਕੀਤਾ ਹੈ, ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ।
ਜੀ।
ਉਹਨਾਂ ਨੂੰ ਇੰਡੀਆ ਨੇ ਮਜਬੂਰ ਕੀਤਾ, ਉਹ ਆਪਣੇ ਹੱਕ ਲੈਣ ਲਈ ਲੜੇ ਨੇ। ਤੇ ਜੇ ਇੰਡੀਆ ਗੱਲ ਨੂੰ ਅਣਸੁਣਿਆ ਕਰੇਗਾ ਤੇ ਇਨ ਫਿਊਚਰ ਵੀ ਲੋਕ ਹੋ ਸਕਦਾ ਫਿਰ ਦੁਬਾਰਾ ਆਪਣੇ ਹੱਥਾਂ ਦੇ ਹਥਿਆਰ ਚੁੱਕਣ, ਪਰ ਇਹ ਰਿਸਪੌਂਸਿਬਿਲਟੀ ਇੰਡੀਆ ਤੇ ਹੈ ਕਿ ਲੋਕਾਂ ਨੂੰ ਮਜਬੂਰ ਨਾ ਕਰੇ, ਇਸ ਮਸਲੇ ਨੂੰ ਪੀਸਫੁਲੀ ਬਹਿ ਕੇ ਹੱਲ ਕਰੇ।
ਜੀ। ਅਸੀਂ ਦੇਖ ਰਹੇ ਹਾਂ ਕਿ ਪੀਐਮ ਮੋਦੀ ਵੱਲੋਂ ਹਾਈ ਲੈਵਲ ਦੀ ਜਿਹੜੀ ਮੀਟਿੰਗ ਕੀਤੀ ਜਾ ਰਹੀ ਆ, ਉਹਨਾਂ ਤਿੰਨਾਂ ਸੈਨਾਵਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ, ਫ੍ਰੀ ਹੈਂਡ ਦੇ ਦਿੱਤਾ ਕਿ ਤੁਸੀਂ ਆਪਣੇ ਤਰੀਕੇ ਨਾਲ ਆਪਣੇ ਟਾਰਗੇਟ ਮਿੱਥੋ।
ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜੰਗ ਹੋਊਗੀ ਕਿ ਜਾਂ ਇਹਦੇ ਕੋਈ ਸਿੱਟੇ ਜਾਂ ਕੋਈ ਇਹਦਾ ਮਾਹੌਲ ਕੁਝ ਹੋਰ ਤਰੀਕੇ ਦਾ ਹੋ ਸਕਦਾ?
ਵੇਖੋ, ਇੰਨਾ ਈਜ਼ੀ ਨਹੀਂ ਹੁੰਦਾ ਸਿੱਧਾ ਕਹਿ ਦੇਣਾ ਵੀ ਜੰਗ ਲੱਗ ਗਈ। ਮੈਂ ਫੇਰ ਕਹਿ ਰਿਹਾ ਵੀ ਦੋਵੇਂ ਪਾਸਿਓਂ ਦਬਕੇ ਵੱਜ ਰਹੇ ਨੇ। ਇਹਨਾਂ ਨੇ ਜਿਵੇਂ ਤੁਸੀਂ ਕਹਿ ਤਾ, ਪੀਐਮ ਮੋਦੀ ਨੇ ਕਹਿ ਤਾ, ਖੁੱਲ੍ਹਾ ਹੱਥ ਦੇ ਤਾ ਆਪਣੀ ਸੈਨਾ ਨੂੰ, ਇੱਕ ਤਰੀਕੇ ਨਾਲ ਦੂਜੇ ਨੂੰ ਡਰਾਵਾ ਹੁੰਦਾ। ਜੰਗ ਲੜਨੀ ਇੰਨੀ ਸੌਖੀ ਨਹੀਂ ਪਈ ਹੁੰਦੀ। ਜਦੋਂ ਜੰਗ ਲੱਗਦੀ, ਜਿਵੇਂ ਮੈਂ ਪਹਿਲਾਂ ਕਿਹਾ, ਤੁਹਾਡਾ ਸਾਰਾ ਤਾਣਾ ਬਾਣਾ ਹਿਲਦਾ ਠੀਕ ਹੈ, ਉਹਦੇ 'ਚ ਕਿੰਨਾ ਨੁਕਸਾਨ ਹੈ ਇਕਨੋਮਿਕਲ ਜਾਂ ਤੁਹਾਡੀ ਗਰਾਊਂਡ ਦਾ ਕਿੰਨਾ ਨੁਕਸਾਨ ਹੈ, ਬਹੁਤ ਕੁਝ ਹੁੰਦਾ ਹੈ।
ਜੀ।
ਸੋ ਜੰਗ ਲੜਨੀ ਨਹੀਂ ਸੌਖੀ ਨਹੀਂ ਪਈ। ਸੋ ਮੈਨੂੰ ਲੱਗਦਾ ਕਿ ਐਡੀ ਛੇਤੀ ਇਹ ਜੰਗ ਵਾਲੀ ਪੋਜੀਸ਼ਨ 'ਤੇ ਨਹੀਂ ਜਾਣਗੇ ਦੋਵੇਂ ਮੁਲਕ, ਅਤੇ ਇਹਨਾਂ ਨੂੰ ਜਾਣਾ ਵੀ ਨਹੀਂ ਚਾਹੀਦਾ, ਮਸਲੇ ਨੂੰ ਹੱਲ ਕਰਨਾ ਚਾਹੀਦਾ। ਪਰ ਜੇ ਫਿਰ ਕਹਿ ਰਿਹਾ ਵੀ ਜੇ ਲੜਨ 'ਤੇ ਆ ਹੀ ਗਏ, ਫਿਰ ਇਹਨਾਂ ਨੂੰ ਡੱਕ ਵੀ ਕੌਣ ਸਕਦਾ?
ਜੀ।
ਅਤੇ ਜੇ ਤੁਸੀਂ ਦੁਨਿਆਵੀ ਤੌਰ 'ਤੇ ਵੇਖੋਗੇ ਤਾਂ ਡੱਕਣ ਦੇ ਵਿੱਚ ਜੇ ਇਸ ਸਾਰੇ ਮਸਲੇ ਦੇ ਵਿੱਚ ਕੋਈ ਸਕਸ਼ਮ ਆ ਤਾਂ ਉਹ ਅਮਰੀਕਾ ਹੈ। ਬਾਕੀ ਦੁਨੀਆ ਦੇ ਵਿੱਚ ਵੀ ਤੁਸੀਂ ਵੇਖੋ, ਜਿੱਥੇ ਜਿੱਥੇ ਜੰਗ ਲੱਗੀ ਹੈ, ਉੱਥੇ ਮੇਨ ਪਲੇਅਰ ਬੇਸ਼ੱਕ ਉਹ ਦੋ ਜਾਣੇ ਜਿਹੜੇ ਦੋ ਮੁਲਕ ਲੜ ਰਹੇ ਨੇ ਉਹ ਨੇ, ਪਰ ਮੇਨ ਉੱਥੇ ਉਸ ਜੰਗ ਨੂੰ ਇੱਧਰ ਖੜਨਾ ਕਿ ਇੱਧਰ ਖੜਨਾ, ਅਮਰੀਕਾ ਰੋਲ ਪਲੇ ਕਰਦਾ ਉਹਦੇ 'ਚ ਬਹੁਤ ਵੱਡਾ।
ਜੀ। ਜੀ।
ਤੇ ਹੁਣ ਵੀ ਜਿਹੜੇ ਇਹ ਦੋ ਇੰਸੀਡੈਂਟ ਵਾਪਰੇ ਨੇ, ਚਾਹੇ ਪਹਿਲਗਾਮ ਤੇ ਚਾਹੇ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ, ਦੋਵਾਂ ਵਾਰੀ ਇੱਕ ਗੱਲ ਕਾਮਨ ਆ ਵੀ ਅਮਰੀਕਾ ਦਾ ਇੱਕ ਟਾਈਮ ਪ੍ਰੈਜ਼ੀਡੈਂਟ ਇੱਥੇ ਸੀ ਤੇ ਦੂਸਰੀ ਵਾਰੀ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਵਿੱਚ।
ਜੀ। ਜੀ। ਜੀ।
ਸੋ ਮਤਲਬ ਉਹ ਲੋਕ ਵੀ ਸ਼ਾਇਦ ਇਹਨਾਂ ਮੁਲਕਾਂ ਨੂੰ ਸੁਨੇਹੇ ਦੇਣੇ ਚਾਹੁੰਦੇ ਨੇ ਵੀ ਤੁਸੀਂ ਸਾਡੇ ਹੱਕਾਂ ਨੂੰ ਇਗਨੋਰ ਨਾ ਕਰੋ, ਇਹਨਾਂ ਨੂੰ ਵੇਖੋ, ਇੱਧਰ ਧਿਆਨ ਖਿੱਚਣਾ ਚਾਹੁੰਦੇ ਨੇ ਜਾਂ ਕੀ ਕਰਨਾ ਚਾਹੁੰਦੇ ਨੇ ਤੇ ਉਹਨਾਂ ਦੀ ਮਨਸ਼ਾ ਹੈ। ਬਟ ਮੇਰਾ ਕਹਿਣ ਦਾ ਮਤਲਬ ਆ ਵੀ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਉਦੋਂ ਅਮਰੀਕਾ ਦਾ ਕੋਈ ਨਾ ਕੋਈ ਉੱਚ ਅਧਿਕਾਰੀ ਇੱਥੇ ਹੁੰਦਾ।
ਜੀ।
ਤੇ ਤੀਜਾ ਤੁਹਾਨੂੰ ਯਾਦ ਹੋਊਗਾ, ਜਦੋਂ ਟਰੰਪ ਆਇਆ ਸੀ ਉਦੋਂ ਦਿੱਲੀ 'ਚ ਅੱਗਾਂ ਲੱਗੀਆਂ।
ਜੀ।
ਸੋ ਮਤਲਬ ਅਮਰੀਕਾ ਇੱਕ ਵੱਡਾ ਪਲੇਅਰ ਹੈ ਜਿਹਦੇ ਵੱਲ ਸ਼ਾਇਦ ਦੁਨੀਆ ਆਪਣਾ ਧਿਆਨ ਖਿੱਚਣਾ ਚਾਹੁੰਦੀ ਆ। ਸੋ ਜੰਗ ਜਿਹੜੀ ਆ ਉਹ ਮਸਲੇ ਦਾ ਹੱਲ ਨਹੀਂ ਆ, ਬਹਿ ਕੇ ਗੱਲਬਾਤ ਨਿਬੇੜਨੀ ਚਾਹੀਦੀ ਆ ਔਰ ਵਰਲਡ ਪਾਵਰਸ ਨੂੰ ਇਹਦੇ 'ਚ ਆਪਣਾ ਬਣਦਾ ਰੋਲ ਅਦਾ ਕਰਨਾ ਚਾਹੀਦਾ।
ਪਹਿਲਗਾਮ ਦੀ ਘਟਨਾ ਤੋਂ ਬਾਅਦ ਤੁਰੰਤ ਜਿਹੜੀ ਸਿੰਧੂ ਜਲ ਸੰਧੀ ਉਹ ਤੋੜੀ ਜਾਂਦੀ ਆ, ਕਿਹਾ ਜਾਂਦਾ ਕਿ ਅਸੀਂ ਪਾਣੀ ਹੁਣ ਪਾਕਿਸਤਾਨ ਨੂੰ ਨਹੀਂ ਭੇਜਾਂਗੇ। ਕੀ ਜਿਹੜਾ ਰਿਪੇਰੀਅਨ ਕਾਨੂੰਨ ਆ, ਇਹ ਵਾਕਈ ਕਾਨੂੰਨ ਹੈ ਕਿ ਜਾਂ ਕੋਈ ਸਿਧਾਂਤ ਹੈ ਕਿ ਜਿਹਨੂੰ ਤੋੜ ਕੇ ਪਾਕਿਸਤਾਨ ਭਾਰਤ ਜਿਹੜਾ ਪਾਕਿਸਤਾਨ ਦਾ ਪਾਣੀ ਰੋਕ ਸਕਦਾ ਹੈ?
ਨਹੀਂ, ਜਿਹੜਾ ਰਾਈਪੇਰੀਅਨ ਆ, ਇਹਦੇ ਨਾਲ ਤਿੰਨ ਟਰਮਸ ਐਕਚੁਅਲ ਦੇ ਵਿੱਚ ਜੁੜਦੀਆਂ ਨੇ।
ਜੀ।
ਸਭ ਤੋਂ ਪਹਿਲਾਂ ਜੁੜਦੇ ਨੇ ਰਾਈਪੇਰੀਅਨ ਪ੍ਰਿੰਸੀਪਲਸ, ਸਿਧਾਂਤ ਜਿਹੜੇ ਆ ਜਾਂਦੇ ਨੇ।
ਜੀ।
ਫਿਰ ਉਹ ਬਣਦਾ ਰਾਈਪੇਰੀਅਨ ਲਾਸ, ਕਾਨੂੰਨ ਵੀ ਬਣਦੇ ਨੇ। ਤੀਜੇ ਰਾਈਪੇਰੀਅਨ ਰਾਈਟਸ ਵੀ ਹੁੰਦੇ ਨੇ, ਜਿਹੜੇ ਉਹਨਾਂ ਦੇ ਅਧਿਕਾਰ ਹੁੰਦੇ ਨੇ ਰਾਈਪੇਰੀਅਨ।
ਜੀ।
ਇਹ ਤਿੰਨੇ ਟਰਮਸ ਹੈਗੀਆਂ ਨੇ ਆਪੋ ਆਪਣੀ ਥਾਂ ਤੇ, ਔਰ ਬਹੁਤਾਤ ਦੁਨੀਆ ਦੇ ਵਿੱਚ ਰਾਈਪੇਰੀਅਨ ਪ੍ਰਿੰਸੀਪਲਸ ਦੇ ਬੇਸਡ ਦੇ ਉੱਤੇ ਰਾਈਪੇਰੀਅਨਸ ਲਾਜ਼ ਫੋਲੋ ਕੀਤੇ ਜਾਂਦੇ ਆ। ਔਰ ਇਹ ਕਿਹਾ ਜਾਂਦਾ ਹੈ ਵੀ ਜਿਹੜੇ ਖਿੱਤੇ ਦੇ ਵਿੱਚੋਂ ਕੋਈ ਵੀ ਵਾਟਰ ਬਾਡੀ ਲੰਘਦੀ ਆ ਜਾਂ ਵਾਟਰ ਬਾਡੀ ਮੌਜੂਦ ਹੈ ਜਿਹੜੇ ਖਿੱਤੇ ਦੇ ਉੱਤੇ, ਉਸ ਖਿੱਤੇ ਦੇ ਲੋਕਾਂ ਦਾ ਉਹਦੇ ਉੱਤੇ ਪਹਿਲਾ ਹੱਕ ਆ।
ਜੀ।
ਉਹਦਾ ਇੱਕ ਕਾਰਨ ਆ, ਉਹ ਐਵੇਂ ਨਹੀਂ ਦੇਤਾ ਉਹਨਾਂ ਨੂੰ ਹੱਕ ਵੀ ਤੁਹਾਡਾ ਹੱਕ ਆ। ਮਤਲਬ ਜਿੱਦਾਂ ਹੁਣ ਸਾਡੇ ਆਪਣੇ ਪੰਜਾਬ ਦਾ ਵੀ ਜੇ ਆਪਾਂ, ਮੈਂ ਤੁਹਾਨੂੰ ਇਹਦੇ 'ਚ ਗੱਲ ਕਰਾਂ, ਇੰਡਸ ਵਾਟਰ ਟ੍ਰੀਟੀ ਤੇ ਜੇ ਬਹੁਤ ਗਾਂਹ ਦੀ ਗੱਲ ਆ, ਇੰਡੀਆ ਤੋੜ ਨਹੀਂ ਸਕਦਾ ਇਸ ਤਰੀਕੇ ਦੇ ਨਾਲ, ਕਿਉਂਕਿ ਉਸ ਇੰਡਸ ਵਾਟਰ ਟ੍ਰੀਟੀ ਦੇ ਵਿੱਚ ਤਿੰਨ ਪਲੇਅਰਸ ਨੇ, ਇੰਡੀਆ, ਪਾਕਿਸਤਾਨ ਅਤੇ ਵਰਲਡ ਬੈਂਕ ਵੀ ਆ।
ਜੀ। ਜੀ। ਜੀ।
ਸੋ ਉਹ ਇੰਨਾ ਸੌਖਾ ਨਹੀਂ ਪਿਆ ਇੰਡੀਆ ਨੂੰ ਵੀ ਮੈਂ ਆਪਣੇ ਵੱਲੋਂ ਕੈਂਸਲ ਕਰਤੀ ਜੀ, ਅੱਜ ਤੋਂ ਬਾਅਦ ਮੈਂ ਪਾਣੀ ਨਾਲ ਬੰਨ ਮਾਰ ਦਾਂਗਾ ਤੇ ਪਾਕਿਸਤਾਨ ਨੂੰ ਪਾਣੀ ਨਹੀਂ ਜਾਣ ਦੇਵਾਂਗਾ। ਇੰਡੀਆ ਸੌਖਾ, ਐਡੀ ਸੌਖੀ ਖੇਡ ਨਹੀਂ ਗੀ। ਇਹ ਆਪਣੇ ਲੋਕਾਂ ਨੂੰ ਕਈ ਵਾਰੀ ਖੁਸ਼ ਕਰਨ ਦੇ ਲਈ ਪੋਲੀਟੀਸ਼ੀਅਨਸ ਇਹੋ ਜਿਹੇ ਬਿਆਨ ਦੇ ਦਿੰਦੇ ਨੇ, ਬਟ ਇਹਨਾਂ ਦੀ ਇੰਪਲੀਮੈਂਟੇਸ਼ਨਸ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ।
ਜਿਹੜਾ ਸਾਡਾ ਪੰਜਾਬ ਦਾ ਤੇ ਹਰਿ ਈਵਨ ਰਾਜਸਥਾਨ ਦਾ ਵੀ ਤੁਸੀਂ ਕੇਸ ਵੇਖੋ, ਜਦੋਂ ਅਸੀਂ ਆਪਣੇ ਪਾਣੀਆਂ ਦੀ ਰਾਇਲਟੀ ਦੀ ਮੰਗ ਕਰਦੇ ਹਾਂ ਵੀ ਰਾਜਸਥਾਨ ਨੂੰ ਪਾਣੀ ਜਾਂ ਹਰਿਆਣੇ ਨੂੰ ਪਾਣੀ ਨਹੀਂ ਜਾਣਾ ਚਾਹੀਦਾ, ਤੇ ਲੋਕ ਇੱਕ ਗੱਲ ਕਹਿੰਦੇ ਨੇ ਵੀ ਯਾਰ ਉੱਧਰ ਵੀ ਤਾਂ ਲੋਕ ਹੀ ਵੱਸਦੇ ਨੇ, ਇਨਸਾਨ ਹੀ ਵੱਸਦੇ ਨੇ, ਉੱਧਰ ਵੀ ਤਾਂ ਖੇਤੀਬਾੜੀ ਹੁੰਦੀ ਆ, ਉਹਨਾਂ ਨੂੰ ਪਾਣੀ ਦੇ ਵੀ ਦਓਗੇ ਤਾਂ ਕੀ ਹੋਊਗਾ?
ਜੀ
ਮਤਲਬ ਇੱਕ ਇਮੋਸ਼ਨਲ ਕਾਰਡ ਖੇਡਿਆ ਜਾਂਦਾ। ਪਰ ਜਿਹੜੀ ਮੈਂ ਗੱਲ ਤੇ ਆ ਰਿਹਾ ਵੀ ਜਿਹੜੇ ਲਾਸ ਬਣਦੇ ਨੇ ਵੀ ਉਸ ਖਿੱਤੇ ਦੇ ਲੋਕਾਂ ਦਾ ਅਧਿਕਾਰ ਕਿਉਂ ਆ, ਉਹਦਾ ਕੁਝ ਕਾਰਨ ਆ। ਉਹਦਾ ਬੇਸਿਕ ਕਾਰਨ ਕੀ ਆ? ਉਹ ਕਹਿੰਦੇ ਨੇ ਵੀ ਮੰਨ ਲਓ ਸਤਲੁਜ ਦਰਿਆ ਪੰਜਾਬ ਦੇ ਵਿੱਚੋਂ ਲੰਘ ਰਿਹਾ, ਠੀਕ ਹੈ, ਹੁਣ ਇਹ ਪਿੱਛੋਂ ਹਿਮਾਚਲ ਤੋਂ ਆਉਂਦਾ, ਇਹਦਾ ਮਤਲਬ ਇਹਦੇ ਉੱਤੇ ਹਿਮਾਚਲ ਦਾ ਹੱਕ ਵੀ ਆ।
ਜੀ।
ਜਦੋਂ ਇਹ ਪੰਜਾਬ 'ਚ ਐਂਟਰ ਕਰ ਜਾਂਦਾ ਤੇ ਪੰਜਾਬ ਦਾ ਹੱਕ ਆ, ਤੇ ਜਦੋਂ ਇਹ ਪਾਕਿਸਤਾਨ 'ਚ ਅੱਗੇ ਚਲਿਆ ਜਾਏਗਾ ਤਾਂ ਉੱਥੇ ਫਿਰ ਪਾਕਿਸਤਾਨ ਦਾ ਹੱਕ ਬਣੇਗਾ।
ਜੀ।
ਤੇ ਬਾਈ ਲਾਸ ਇਹ ਹੁੰਦਾ ਹੈ ਵੀ ਤੁਸੀਂ, ਮੈਨੂੰ ਐਗਜ਼ੈਕਟ ਅਮਾਊਂਟ ਭੁੱਲ ਗਿਆ, ਮੈਂ ਗਲਤ ਨਾ ਹੋਵਾਂ, ਔਨ ਰਿਕਾਰਡ ਗੱਲ ਹੈ, ਸ਼ਾਇਦ ਪੱਚੀ ਜਾਂ ਪਚੱਤਰ ਦੋਵਾਂ 'ਚੋਂ ਕੁਝ ਇੱਕ ਹੈ ਵੀ ਇੰਨੇ ਪਰਸੈਂਟ ਪਾਣੀ ਫਲੋ ਹੋਣਾ ਚਾਹੀਦਾ ਉਹਦੇ ਵਿੱਚੋਂ, ਤੁਸੀਂ ਇਹ ਤੋਂ ਵੱਧ ਨਹੀਂ ਡੱਕ ਸਕਦੇ, ਠੀਕ ਹੈ।
ਜੀ।
ਇੱਕ ਮਾਤਰਾ ਕੁਝ ਰੱਖੀ ਹੋਈ ਹੈ ਵੀ ਜੇ ਤੁਹਾਡੇ ਏਰੀਏ 'ਚ ਆ ਰਿਹਾ ਆ ਤੇ ਜਿੰਨਾ ਤੁਹਾਡੇ ਏਰੀਏ 'ਚ ਪਾਣੀ ਵਗ ਰਿਹਾ ਹੈ ਉਸ ਰਿਵਰ ਦੇ ਵਿੱਚੋਂ, ਤੁਸੀਂ ਉਹਦੇ 'ਚੋਂ ਇੰਨੇ ਪਰਸੈਂਟ ਵਰਤ ਸਕਦੇ ਹੋ, ਬਾਕੀ ਤੁਹਾਨੂੰ ਅੱਗੇ ਛੱਡਣਾ ਪਏਗਾ, ਠੀਕ ਹੈ।
ਹੂੰ
ਇਹ ਕਾਨੂੰਨ ਨੇ ਕੁਝ ਬਣੇ ਹੋਏ। ਹਾਂ, ਤੁਸੀਂ ਉਦੋਂ ਡੱਕ ਸਕਦੇ ਹੋ ਜੇ ਅਗਲੇ ਦੇ ਨਾਲ ਤੁਹਾਡੀ ਕੋਈ ਟ੍ਰੀਟੀ ਆ, ਕੋਈ ਸੰਧੀ ਆ ਵੀ ਭਾਈ ਚੱਲ ਜੇ ਤੈਨੂੰ ਇੰਨਾ ਚਾਹੀਦਾ ਤੂੰ ਡੱਕ ਲਾ, ਤੂੰ ਬਾਕੀ ਅੱਗੇ ਇਹਨਾਂ ਦੇ।
ਹੂੰ
ਬਟ ਉਹ ਕਹਿੰਦੇ ਨੇ ਵੀ ਕੁਦਰਤ ਨੂੰ ਮੇਨਟੇਨ ਕਰਨ ਦੇ ਲਈ ਇੰਨੇ ਪਰਸੈਂਟ ਪਾਣੀ ਹੀ ਤੁਸੀਂ ਵਰਤ ਸਕਦੇ ਹੋ, ਬਾਕੀ ਤੁਹਾਨੂੰ ਅੱਗੇ ਦੇਣਾ ਪੈਂਦਾ ਹੁੰਦਾ। ਹੁਣ ਜਿਹੜੀ ਸਤਲੁਜ ਆ ਉਹ ਵਗਦੀ ਜਿਵੇਂ ਮੰਨ ਲਓ ਪਿੱਛੋਂ ਆਈ ਪਹਾੜਾਂ 'ਚੋਂ ਤੁਰਦੀ ਆ, ਉਹ ਹਿਮਾਚਲ ਤੋਂ ਪਿੱਛੇ ਚੱਲ ਜਾਂਦਾ ਉਹਦਾ ਜਿਹੜਾ ਸਰੋਤ ਆ, ਹਿਮਾਚਲ 'ਚ ਆਉਂਦੀ ਹਿਮਾਚਲ ਦਾ ਉੱਤੇ ਹੱਕ ਆ, ਪੰਜਾਬ 'ਚ ਆਉਂਦੀ ਪੰਜਾਬ ਦਾ ਅੱਗੇ ਹੱਕ ਆ, ਤੇ ਅੱਗੇ ਜੇ ਪਾਕਿਸਤਾਨ 'ਚ ਚੱਲ ਜਾਂਦੀ ਤੇ ਉਹਦਾ ਹੱਕ ਆ।
ਜੀ
ਹਰਿਆਣੇ ਦੇ ਵਿੱਚੋਂ ਦੀ ਇਹ ਨਹੀਂ ਵਗ ਰਹੀ, ਰਾਜਸਥਾਨ 'ਚ ਨਹੀਂ ਵਗ ਰਹੀ, ਇਸ ਕਰਕੇ ਹਰਿਆਣੇ ਤੇ ਰਾਜਸਥਾਨ ਦਾ ਇਹਦੇ ਪਾਣੀ 'ਤੇ ਕੋਈ ਹੱਕ ਨਹੀਂ ਗਾ ਕਾਨੂੰਨੀ ਤੌਰ 'ਤੇ। ਉਹਦਾ ਕਾਰਨ ਇਹ ਆ, ਜਿਹੜੀ ਗੱਲ ਤੇ ਮੈਂ ਆਉਣਾ ਚਾਹੁੰਦਾ, ਜਿਹੜੇ ਮਾਹਰ ਨੇ ਉਹ ਇਹ ਕਹਿੰਦੇ ਨੇ ਵੀ ਜਿੱਥੋਂ ਦੀ ਇਹ ਬੋਡੀ ਵਗ ਰਹੀ ਆ ਉਹ ਇੱਕ ਜ਼ਮੀਨ ਮੱਲ ਕੇ ਪਾਣੀ ਚੱਲਦਾ ਉੱਥੋਂ, ਉੱਥੇ ਕੁਝ ਨਹੀਂ ਹੁੰਦਾ, ਨਾ ਖੇਤੀਬਾੜੀ ਹੋਣੀ ਆ ਨਾ ਕੁਝ ਹੋਰ ਹੋਣਾ, ਉੱਥੋਂ ਸਿਰਫ ਪਾਣੀ ਵਗ ਰਿਹਾ, ਉਹ ਜ਼ਮੀਨ ਮੱਲ ਰਿਹਾ ਨਾ, ਤੇ ਜ਼ਮੀਨ ਕਿਹਦੀ ਆ? ਉਹ ਉਸ ਖਿੱਤੇ ਦੀ ਆ। ਜਦੋਂ ਉਹ ਜ਼ਮੀਨ ਉਸ ਖਿੱਤੇ ਦੀ ਵਰਤ ਰਿਹਾ ਪਾਣੀ, ਉਹ ਹਿਮਾਚਲ ਦੀ ਜਾਂ ਉਹ ਸੌਰੀ ਹਰਿਆਣੇ ਦੀ ਜਾਂ ਰਾਜਸਥਾਨ ਦੀ ਤੇ ਵਰਤ ਨਹੀਂ ਰਿਹਾ, ਜ਼ਮੀਨ ਇੱਥੋਂ ਦੀ ਵਰਤ ਰਿਹਾ। ਫਿਰ ਦੂਸਰੀ ਗੱਲ ਉਹ ਕਹਿੰਦੇ ਨੇ ਵੀ ਜੇ ਮੰਨ ਲਓ ਕੱਲ੍ਹ ਨੂੰ ਇਹਦੇ 'ਚ ਫਲੱਡਸ ਆਉਂਦੇ ਨੇ ਤਾਂ ਉਹਦਾ ਨੁਕਸਾਨ ਕਿਹਨੂੰ ਹੋਣਾ?
ਜੀ,
ਜਿੱਥੇ ਉਹ ਵਗਦਾ ਪਿਆ ਉਹਦੇ ਏਰੀਏ ਨੂੰ ਨੁਕਸਾਨ ਹੋਣਾ ਨਾ।
ਜੀ।
ਇਹ ਤੇ ਹੈ ਨਹੀਂ ਵੀ ਨੁਕਸਾਨ ਇੱਥੇ ਹੋਣਾ ਨਹੀਂ ਤੇ ਸਿੱਧਾ ਜਾ ਕੇ ਰਾਜਸਥਾਨ ਦੇ ਵਿੱਚ ਜਾਂ ਉੱਥੇ ਹਰਿਆਣੇ 'ਚ ਹੋ ਜਾਣਾ, ਉਹ ਇਸ ਏਰੀਏ ਦੇ ਲੋਕਾਂ ਨੂੰ ਇਹਦੀ ਮਾਰ ਝੱਲਣੀ।
ਜੀ।
ਜੇ ਕਹਿੰਦੇ ਇਹਨੂੰ ਸੋਕਾ ਪਿਆ ਤੇ ਤਾਂ ਵੀ ਇਹਦੇ ਆਲੇ ਦੁਆਲੇ ਦੇ ਲੋਕਾਂ ਦੇ ਮਤਲਬ ਪ੍ਰਭਾਵਿਤ ਹੋਣਾ, ਚਾਹੇ ਸੇਮ ਪੈਣੀ ਆ, ਚਾਹੇ ਇੱਥੇ ਨਮਕ ਵਧਣਾ ਜ਼ਮੀਨ ਦੇ ਵਿੱਚ, ਇਹੋ ਜਿਹੀਆਂ ਜਿੰਨੀਆਂ ਵੀ ਕੈਲਕੂਲੇਸ਼ਨਸ ਨੇ ਉਹ ਕਰਕੇ ਕਹਿੰਦੇ ਨੇ ਵੀ ਜਦੋਂ ਨੁਕਸਾਨ ਉਹ ਖਿੱਤਾ ਝੱਲੇ, ਨੁਕਸਾਨ ਉਸ ਖਿੱਤੇ ਦੇ ਲੋਕ ਝੱਲਣ, ਜ਼ਮੀਨ ਉਸ ਖਿੱਤੇ ਦੀ ਵਰਤੀ ਜਾਵੇ, ਤੇ ਫਿਰ ਪਹਿਲਾ ਅਧਿਕਾਰ ਵੀ ਤੇ ਵਰਤਣ ਦਾ ਉਹਨਾਂ ਦਾ ਹੋਣਾ ਚਾਹੀਦਾ ਨਾ।
ਜੀ ਜੀ।
ਇਹ ਤਾਂ ਨਹੀਂ ਨਾ ਵੀ ਨੁਕਸਾਨ ਉਹ ਝੱਲਣ ਤੇ ਵਰਤੇ ਕੋਈ ਹੋਰ।
ਸੋ ਇਸ ਗੱਲ ਤੇ ਆ ਕੇ ਜਿਹੜੀ ਉਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਿਹੜਾ ਜਿਹੜੇ ਇਹਨਾਂ ਨੇ ਪਾਣੀ ਡੱਕਣ ਦੀ ਧਮਕੀ ਮਾਰੀ ਆ, ਉਹ ਇੰਨੀ ਸੌਖੀ ਨਹੀਂ ਗੀ। ਇਹ ਕੁਦਰਤੀ ਤੌਰ ਤੇ ਵੀ ਗਲਤ ਹੈ ਔਰ ਬਾਈ ਰਾਈਪੇਰੀਅਨਸ ਲਾਅ ਵੀ ਇੰਡੀਆ ਇਸ ਤਰੀਕੇ ਨਾਲ ਨਹੀਂ ਕਰ ਸਕਦਾ। ਸੋ ਇਹ ਕੰਮ ਜਿਹੜੇ ਆ ਉਹ ਨਹੀਂ, ਇਹਨਾਂ ਨੂੰ ਐਵੇਂ ਗਿੱਦੜ ਧਮਕੀਆਂ ਨਹੀਂ ਮਾਰਨੀਆਂ ਚਾਹੀਦੀਆਂ। ਜਿਹੜੀ ਚੀਜ਼ ਤੁਸੀਂ ਕਰਨ ਦੇ ਲਾਇਕ ਨਾ ਹੋਵੋ, ਉਹਦੇ ਐਵੇਂ ਲੋਕਾਂ ਨੂੰ।
ਸਿੱਖ ਨੌਜਵਾਨ ਨੇ ਜਿਹੜੀਆਂ ਗੱਲਾਂ ਕੀਤੀਆਂ, ਹਕੀਕਤ ਦੇ ਉੱਤੇ ਮਬਨੀ ਗੱਲਾਂ ਕੀਤੀਆਂ। ਹਕੀਕਤ ਇਹੀ ਹੈ ਜੋ ਉਸਨੇ ਬਿਆਨ ਕੀਤੀ ਹੈਗੀ ਹੈ। ਇੰਡੀਆ ਸਿਰਫ ਇਲਜ਼ਾਮ ਤਰਾਸ਼ੀ ਤੋਂ ਕੰਮ ਲੈ ਰਿਹਾ ਹੈਗਾ ਵਾ, ਬੇਬੁਨਿਆਦ, ਬੇਮਕਸਦ ਪਾਕਿਸਤਾਨ ਦੇ ਉੱਤੇ ਹਮਲਾ ਕਰਕੇ ਨਿਹੱਥੇ ਮਾਸੂਮ ਸ਼ਹਿਰੀਆਂ ਨੂੰ ਸ਼ਹੀਦ ਕੀਤਾ, ਜਿਨ੍ਹਾਂ 'ਚ ਬਜ਼ੁਰਗ ਸ਼ਾਮਲ ਸੀ, ਖਵਾਤੀਨ ਸ਼ਾਮਲ ਸੀਗੀਆਂ ਔਰ ਬੱਚੇ ਸ਼ਾਮਲ ਸੀਗੇ, ਕੋਈ ਦਹਿਸ਼ਤਗਰਦ ਨਹੀਂ ਸੀਗੇ। ਅਗਰ ਇਹਨਾਂ ਦਾ ਸਿਕਿਉਰਿਟੀ ਸਿਸਟਮ, ਇਹਨਾਂ ਦਾ ਮਿਲਟਰੀ ਸਿਸਟਮ ਐਡਾ ਸਟਰੋਂਗ ਸੀਗਾ, ਤਾਂ ਜਦੋਂ ਦਹਿਸ਼ਤਗਰਦ ਇਹਨਾਂ ਦੇ ਘਰ 'ਚ ਘੁਸ ਕੇ ਉਹਨਾਂ ਨੇ ਹਮਲਾ ਕੀਤਾ ਤੇ ਉਹ ਜ਼ਿੰਦਾ ਵਾਪਸ ਆ ਗਏ। ਇਹ ਉਸ ਚੀਜ਼ ਦਾ ਇਤਰਾਫ ਨਹੀਂ ਕਰਦੇ ਹੈਗੇ, ਲੇਕਿਨ ਇਹ ਆਪਣੀ ਉਸ ਕਮਜ਼ੋਰੀ ਨੂੰ, ਆਪਣੀ ਉਸ ਕਮੀ ਨੂੰ ਲੁਕਾਉਣ ਵਾਸਤੇ ਉਲਟਾ ਇਹਨਾਂ ਨੇ ਹਮਲਾ ਕਰਕੇ ਜਿਹੜਾ ਵੈ ਉਹ ਹੋਰ ਕੰਮ ਵਧਾਇਆ ਹੈ, ਜਿਸ ਦਾ ਇਹਨਾਂ ਨੂੰ ਜਿਹੜਾ ਖਮਿਆਜ਼ਾ ਭੁਗਤਣਾ ਪਏਗਾ। ਪਾਕਿਸਤਾਨੀ ਫੌਜ ਜਿਹੜੀ ਕਿ ਦੁਨੀਆ ਦੀ ਬਿਹਤਰੀਨ ਫੌਜਾਂ ਦੇ ਵਿੱਚ ਦਾ ਸ਼ੁਮਾਰ ਹੁੰਦਾ ਵੈ, ਉਹ ਜ਼ਰੂਰ ਇਹਨਾਂ ਕੋਲੋਂ ਇਸ ਚੀਜ਼ ਦਾ ਜਵਾਬ ਤਲਬ ਕਰੇਗੀ। ਕੁਛ ਤੇ ਉਹਨਾਂ ਨੇ ਆਪਣੇ ਕਰਕੇ ਦਿਖਾਇਆ ਹੈਗਾ ਵਾ, ਜਿਹੜੇ ਇਹਨਾਂ ਦੇ ਪੰਜ ਤਿਆਰੇ ਸੁੱਟ ਦਿੱਤੇ ਹੈਗੇ ਆ, ਔਰ ਬਾਕੀ ਜਿਹੜੀ ਕਸਰ ਹੈ ਉਹ ਵੀ ਪੂਰੀ ਹੋ ਜਾਵੇਗੀ। ਬਾਕੀ ਨੌਜਵਾਨ ਲੀਡਰ ਨੇ ਜਿਹੜੀ ਗੱਲ ਕੀਤੀ ਕਿ ਉੱਨੀ ਸੌ ਇਕੱਤਰ ਦੇ ਵਿੱਚ, ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਿੱਖ ਬਰਾਦਰੀ ਨੇ ਪਾਇਆ ਔਰ ਸਭ ਤੋਂ ਜ਼ਿਆਦਾ ਮਾਲੀ ਤੇ ਜਾਨੀ ਨੁਕਸਾਨ ਵੀ ਸਿੱਖਾਂ ਨੂੰ ਬਰਦਾਸ਼ਤ ਕਰਨਾ ਪਿਆ। ਹੁਣ ਉਹ ਇਸ ਜੰਗ ਦੇ ਵਿੱਚ ਹਿੱਸਾ ਨਹੀਂ ਬਣਨਗੇ। ਔਰ ਬਾਕੀ ਵੀਰੋ, ਤੁਸੀਂ ਉਹਨਾਂ ਦੀਆਂ ਗੱਲਾਂ ਦੇ ਨਾਲ ਕਿੰਨੀ ਸਹਿਮਤੀ ਰੱਖਦੇ ਜੇ, ਤੁਹਾਡਾ ਕੀ ਬਿਆਨੀਆ ਹੈ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।